ਭਾਜੀ, ਕਿੰਨੇ ਦੀ ਕੋਲਡ ਕੌਫੀ ਤੇ ਕਿੰਨੇ ਦਾ ਬਰਗਰ ਲਾਇਆ ਤੁਸੀਂ?
ਉਹ ਭਾਜੀ, ਤੁਹਾਨੂੰ ਕਿਉਂ ਨਹੀਂ ਯਕੀਨ ਹੋਣ ਡਿਆ? ਬਾਰ-ਬਾਰ ਪੁੱਛੀ ਜਾਂਦੇ। 13 ਦਾ ਬਰਗਰ ਤੇ 13 ਦੀ ਕੋਲਡ ਕੌਫੀ।
ਭਾਈ, ਸੱਚੀ ਸੱਚ ਹੀ ਬੋਲਣ ਡੇ ਜੇ?
ਹਾਂਜੀ, ਇੱਥੇ ਖਵਾ ਕੇ ਰਜਾ ਕੇ 13 ਰੁਪਏ 'ਚ ਹੀ ਘੱਲਾਂਗੇ ਤੁਹਾਨੂੰ।
ਜੇ ਝੂਠ ਹੋਇਆ ਤੇ?
ਕੁਆਲਿਟੀ ਚੈੱਕ ਕਰ ਲਓ 13 ਰੁਪਏ ਦੀ ਬਰਗਰ ਦੀ, ਫੁੱਲ ਲੋਡਡ ਤੇ 13 ਰੁਪਏ ਦੀ ਵਧੀਆ ਕੁਆਲਿਟੀ ਦੀ ਕੋਲਡ ਕੌਫੀ ਜੀ।
ਕਿਆ ਬਾਤ ਹੈ! ਤੇ ਭਾਜੀ, ਇਹਦੀ ਮੇਕਿੰਗ ਵਗੈਰਾ ਵੀ ਦਿਖਾਓਗੇ ਸਾਨੂੰ, ਬਣਦਾ ਵੀ ਦਿਖਾਓਗੇ?
ਭਾਜੀ ਜ਼ਰੂਰ ਜੀ, ਜ਼ਰੂਰ। ਆਓ ਜੀ।
ਇਹ ਭਾਜੀ ਕਿੱਦਣ ਇਹ ਜਿਹੜੀ ਇਹ ਆਫਰ ਲਾਈ ਹੈ, ਕਿਹੜੇ ਵਾਰ ਲਾਈ ਜਿਹੜੀ?
ਭਾਜੀ, ਇਹ ਸੰਡੇ ਨੂੰ ਆ ਜੀ, ਸੰਡੇ ਨੂੰ। ਸਿਰਫ ਬਾਬਾ ਜੀ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਦਾ ਗੁਰਪੁਰਬ, ਮਤਲਬ ਤੁਹਾਨੂੰ ਪਤਾ ਅੱਗੇ ਐਤਵਾਰ ਦੇ ਐਤਵਾਰ ਸੰਗਤ ਚੁਪਹਿਰੇ ਤੇ ਆਉਂਦੀ ਆ। ਬਾਕੀ ਅੱਗੇ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ, ਅਸੀਂ 13 13 ਦਾ ਸੋਚ ਕੇ ਕਿ ਲੰਗਰ ਹੀ ਬਸ ਅਸੀਂ ਕਮਾਈ ਜਾਂਦੇ, 13 ਚ ਲੋਕੀ ਖਵਾਏ।
ਅੱਛਾ, ਜਿਹੜੀ ਚੁਪਹਿਰਾ ਸਾਹਿਬ ਸੰਗਤ ਆਉਂਦੀ, 13 ਰੁਪਏ ਦਾ ਲੰਗਰ ਹੀ ਲਾਤਾ, 13 ਦੀ ਕੋਲਡ ਕੌਫੀ, 13 ਦਾ ਬਰਗਰ ਹੀ।
ਹਾਂਜੀ ਹਾਂਜੀ ਜੀ, 13 ਦਾ ਬਰਗਰ, 13 ਦੀ ਕੋਲਡ ਕੌਫੀ ਜੀ।
ਤੇ ਭਾਜੀ, ਇਹ ਖਾਣ ਵਾਸਤੇ ਕਿੱਥੇ ਆਉਣਾ ਪਊਗਾ?
ਭਾਜੀ, ਬਟਾਲਾ ਰੋਡ, ਸੈਲੀਬ੍ਰੇਸ਼ਨ ਮਾਲ ਦੀ ਬੈਕ ਸਾਈਡ ਤੇ, ਨਿਊ ਪਵਨ ਨਗਰ 13 ਨੰਬਰ ਗਲੀ 'ਚ ਜੀ।
ਠੀਕ ਆ।
ਹਾਂਜੀ।
ਤੇ ਭਾਜੀ, ਹਰ ਹਫਤੇ ਦੇ ਹਰ ਐਤਵਾਰ?
ਹਰ ਹਫਤੇ, ਹਰ ਹਫਤੇ ਕੁਛ ਨਾ ਕੁਛ ਮਿਲੂਗਾ ਜੀ, ਬਰਗਰ, ਸੈਂਡਵਿਚ, ਕੋਲਡ ਕਾਫੀ। ਕੱਲੀ ਇੱਕੋ ਨਹੀਂ ਚੀਜ਼ ਖਵਾਈ ਜਾਣੀ ਹੈ ਲੋਕਾਂ ਨੂੰ, ਸਭ ਕੁਛ ਮਿਲੂਗਾ।
ਠੀਕ ਆ। ਅੱਛਾ, ਕੋਈ ਵੱਖਰੀ ਵੱਖਰੀ ਚੀਜ਼ ਹਰ ਹਫਤੇ?
ਹਾਂਜੀ ਹਾਂਜੀ ਜੀ, ਬਾਬਾ ਜੀ, ਬਾਬੇ ਦੀ ਕਿਰਪਾ ਨਾਲ ਅਸੀਂ ਖਵਾਈ ਜਾਣਾ ਲੋਕਾਂ ਨੂੰ ਬਸ।
ਖਵਾਈ ਜਾਣਾ ਬਸ।
ਹਾਂਜੀ ਜੀ।
ਤੇ ਭਾਜੀ, ਇੱਕ ਗੱਲ ਹੋਰ ਦੱਸੋ, ਇਹਦੀ ਜਿੱਦਾਂ ਮੇਕਿੰਗ ਵਗੈਰਾ ਸਾਨੂੰ ਕਰਕੇ ਦਿਖਾਓਗੇ, ਕਿਸ ਤਰ੍ਹਾਂ ਤਿਆਰ ਹੁੰਦਾ ਵਾ, ਕਿਹੜੀ ਕਿਹੜੀ ਇਹਦੇ ਵਿੱਚ ਚੀਜ਼ ਪਾਉਂਦੀ ਆ?
ਜ਼ਰੂਰ ਜ਼ਰੂਰ ਭਾਜੀ, ਜ਼ਰੂਰ ਜ਼ਰੂਰ ਜੀ, ਅਸੀਂ ਬਿਲਕੁਲ।
ਕਿਉਂਕਿ ਜੇ ਤੁਸੀਂ ਇੰਨਾ ਸਸਤਾ ਲਾਉਣ ਡੇ, ਸਾਡੀ ਆਡੀਅੰਸ ਨੂੰ ਹੋਣਾ ਵੀ ਇਹਦੇ ਵਿੱਚ ਕੀ ਪਤਾ ਕਿਹੜੀ ਕਿਹੜੀ ਚੀਜ਼ ਪਾਉਂਦੇ ਆ।
ਭਾਜੀ, ਫੁੱਲ ਕੁਆਲਿਟੀ ਆ, ਬਾਕੀ ਚੈੱਕ ਕਰਾ ਸਕਦੇ, ਅਸੀਂ ਮੇਕਿੰਗ ਵੀ ਦੱਸਾਂਗੇ ਜੀ। ਫੁੱਲ ਕੁਆਲਿਟੀ, ਕੋਈ ਕੰਪਰੋਮਾਈਜ਼ ਨਹੀਂ ਕੁਆਲਿਟੀ ਨਾਲ ਜੀ।
ਤੁਸੀਂ ਸਾਨੂੰ ਮੇਕਿੰਗ ਦਿਖਾਓ ਇਹਦੀ ਭਾਜੀ, ਕਿਸ ਤਰ੍ਹਾਂ ਤਿਆਰ ਹੁੰਦੀ ਆ।
ਆਓ ਆਓ ਭਾਜੀ, ਆਓ, ਜ਼ਰੂਰ ਜ਼ਰੂਰ ਜੀ।
ਆਓ ਭਾਜੀ।
ਆ ਜੀ ਖੀਰਾ, ਆ ਜੀ ਆਪਣੀ ਟਿੱਕੀ ਮਕੇਨ ਦੀ ਭਾਜੀ।
ਠੀਕ ਆ।
ਆ ਜੀ ਮਸਾਲਾ ਪਿਆਰ ਜਿਹਨੂੰ ਕਹਿੰਦੇ ਆ। ਇਹ ਹੈ ਜੀ ਵਾਈਟ ਮਿਊਨੀਜ਼। ਇਹ ਜੀ ਆਪਣਾ ਬਰਗਰ ਹੋ ਗਿਆ ਜੀ ਰੈਡੀ।
ਇਹ ਭਾਜੀ ਹੋ ਗਿਆ ਤਿਆਰ?
ਹਾਂਜੀ ਹਾਂਜੀ ਭਾਜੀ, ਹੁਣ ਇਹਨੂੰ ਕਰ ਦਈਏ
ਇਹ ਭਾਜੀ ਰੈਪ ਹੋਊਗਾ ਹੁਣ?
ਜੀ ਰੈਪ।
ਆਹ ਬਾਤ ਹੈ ਜੀ।
ਆ ਜੀ ਭਾਜੀ।
ਇਹ ਭਾਜੀ ਹੋ ਗਿਆ ਬਰਗਰ ਤਿਆਰ?
ਹਾਂਜੀ, ਬਰਗਰ ਜੀ, ਹੁਣ ਕੋਲਡ ਕਾਫੀ ਵਿਖਾਉਂਦੇ ਤੁਹਾਨੂੰ।
ਭਾਜੀ, ਉਹ ਵੀ ਦਿਖਾਓ, ਕੋਲਡ ਕੌਫੀ ਦਿਖਾਓ ਕਰਕੇ ਤਿਆਰ।
ਆਓ ਜੀ ਆਓ। ਆਓ ਜੀ, ਕੋਲਡ ਕਾਫੀ ਦੀ ਮੇਕਿੰਗ ਵਿਖਾਉਂਦੇ ਤੁਹਾਨੂੰ, ਆ ਜਾਓ। ਆ ਜੀ ਵੇਰਕੇ ਦਾ ਦੁੱਧ, ਆ ਜੀ ਖੰਡ, ਆਈਸ ਕਿਊਬ, ਆ ਜੀ ਕੌਫੀ ਨੈਸ ਦੀ। ਇਹ ਇਹਨੂੰ ਕਰ ਦਈਏ ਸ਼ੇਕ, ਆ ਜਾਓ।
ਆਓ ਜੀ, ਗਲਾਸ ਦੀ ਲੁਕਿੰਗ ਵੇਖੋ ਜੀ। ਓਕੇ ਜੀ। ਆ ਚੱਲੀਏ ਕੋਲਡ ਕਾਫੀ 13 ਰੁਪਏ ਦੀ। ਆ ਜੀ ਭਾਈ, 13 ਦਾ ਬਰਗਰ ਤੇ 13 ਦੀ ਕੋਲਡ ਕਾਫੀ। ਮੇਕਿੰਗ ਤੁਸੀਂ ਵੇਖ ਚੁੱਕੇ ਜੇ, ਕੋਈ ਕੰਪਰੋਮਾਈਜ਼ ਨਹੀਂ ਕੁਆਲਿਟੀ ਨਾਲ ਵੀਰ ਜੀ।
ਤੇ ਭਾਜੀ, ਇਹ ਫਿਰ ਲੰਗਰ ਲੱਗਦਾ ਰਹੂਗਾ ਹਰ ਐਤਵਾਰ ਦੇ ਐਤਵਾਰ?
ਭਾਜੀ, ਇਹ ਬਾਬੇ ਦੀ ਕਿਰਪਾ ਨਾਲ ਜਿੰਨਾ ਤੱਕ ਬਾਬਾ ਜੀ ਨੇ ਲੈ ਕੇ ਬਸ ਚੱਲੀ ਜਾਣਾ ਇਹ ਜੀ ਹੁਣ।
ਚੱਲੀ ਜਾਣਾ ਵੇ।
ਹਾਂਜੀ।
ਤੇ ਭਾਜੀ, ਇੱਕ ਵਾਰੀ ਲੋਕੇਸ਼ਨ ਆਪਣੀ ਬੋਲ ਦਿਓ, ਐਡਰੈਸ ਵਗੈਰਾ ਦੱਸ ਦਿਓ ਸਾਰਾ ਕੁਝ।
ਭਾਜੀ, ਲੋਕੇਸ਼ਨ ਆਪਣੀ ਆ ਜੀ ਬਟਾਲਾ ਰੋਡ, ਸੈਲੀਬ੍ਰੇਸ਼ਨ ਮਾਲ ਦੀ ਬੈਕ ਸਾਈਡ ਤੇ, ਨਿਊ ਪਵਨ ਨਗਰ 13 ਨੰਬਰ ਗਲੀ ਦੇ ਬਾਹਰ ਜੇ ਭਾਜੀ, A1 Khalsa fast food ਹੈ।
ਓਕੇ, thank you ਭਾਜੀ।
Welcome ਜੀ।
ਲੋ ਜੀ, 13 ਰੁਪਈਆਂ ਦੀ ਕੋਲਡ ਕੌਫੀ, 13 ਰੁਪਈਆਂ ਦੇ ਵਿੱਚ ਕੋਲਡ ਕੌਫੀ, ਉਹ ਵੀ ਸ਼ਹਿਰ ਅੰਮ੍ਰਿਤਸਰ ਦੇ ਵਿੱਚ। ਇੱਕ ਹੋਰ ਚੀਜ਼, ਤੇ 13 ਰੁਪਈਆਂ ਦੇ ਵਿੱਚ ਬਰਗਰ ਆ, ਕਰੋ ਚੈੱਕ, ਇਹ ਵੀ 13 ਰੁਪਈਆਂ ਦੇ ਵਿੱਚ ਬਰਗਰ। ਜੇ ਤੁਸੀਂ ਖਾਣ ਵਾਸਤੇ ਆਉਣਾ ਚਾਹੁੰਦੇ ਜੇ ਨਾ, ਤੇ ਵੀਡੀਓ ਨੂੰ ਪੂਰਾ ਵੇਖ ਲਓ ਲਾਸਟ ਤੱਕ, ਲੋਕੇਸ਼ਨ ਵੀ ਮਿਲੂਗੀ ਤੇ ਇਹ ਵੀ ਤੁਹਾਨੂੰ ਦੱਸਾਂਗੇ 13 ਰੁਪਈਆਂ ਦਾ ਬਰਗਰ ਕਿੱਥੇ ਮਿਲਦਾ ਵਾ ਤੇ ਕੀ ਕੀ ਇਹਦੇ ਵਿੱਚ ਪੈਂਦਾ ਵਾ। ਵੀਡੀਓ ਲਾਸਟ ਤੱਕ ਦੇਖੋ ਤੇ ਖਾਣ ਵਾਸਤੇ ਪਹੁੰਚੋ ਛੇਤੀ ਛੇਤੀ ਇਹਨਾਂ ਕੋਲ।